ਹਾਂਜੀ ਫਰੈਂਡਸ, PSSSB ਵੱਲੋਂ ਅੱਜ ਅਪਡੇਟ ਦਿੱਤੀ ਹੈ ਜੀ। ਇਹਦੇ 'ਚ ਜਿਹੜੀਆਂ ਪੋਸਟਸ ਨੇਗੀਆਂ ਜੀ ਸੀਨੀਅਰ ਸਹਾਇਕ IT ਵਾਲੀਆਂ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਜਿਨ੍ਹਾਂ ਨੇ ਲਿਖਿਆ ਵੀ ਐਡਵਰਟਾਈਜ਼ਮੈਂਟ ਨੰਬਰ 5 ਆਫ 23, 30/8/23 ਰਾਹੀਂ ਜਿਹੜੀਆਂ ਪੋਸਟ ਦਿੱਤੀਆਂ ਸੀਗੀਆਂ ਸੀਨੀਅਰ ਸਹਾਇਕ IT ਦੀਆਂ, ਉਹਨਾਂ ਨੂੰ ਸੀਨੀਅਰ ਸਹਾਇਕ IT ਦੀ ਜਗ੍ਹਾ ਤੇ IT ਸਹਾਇਕ ਪੜ੍ਹਿਆ ਜਾਵੇ। ਹੁਣ ਆਪਾਂ ਪੋਸਟਸ ਦੇਖ ਲੈਂਦੇ ਹਾਂ। ਪਹਿਲਾਂ 274 ਪੋਸਟਾਂ ਸੀਗੀਆਂ, 274 ਪੋਸਟਾਂ ਤੋਂ ਇਹਨਾਂ ਨੇ ਘਟਾ ਕੇ 270 ਕਰ ਦਿੱਤੀਆਂ ਸੀ, ਠੀਕ ਹੈ ਜੀ। 270 ਪੋਸਟਾਂ ਦੇ ਵਿੱਚ ਇਹਨਾਂ ਨੇ ਜਿਹੜੀਆਂ ਸੀਨੀਅਰ ਸਹਾਇਕ ਡਿਪਾਰਟਮੈਂਟ ਹੈਗਾ, ਆਪਾਂ ਚੈੱਕ ਕਰਦੇ ਹਾਂ। ਆਹ ਦੇਖੋ, ਡਾਇਰੈਕਟਰ ਸੈਰ ਸਪਾਟਾ ਵਿਭਾਗ 'ਚ ਇੱਕ ਪੋਸਟ ਸੀਗੀ, ਠੀਕ ਹੈ ਜੀ। ਤੇ ਜਦੋਂ ਨੀਚੇ ਲਿਖਿਆ ਹੋਇਆ ਡਾਇਰੈਕਟਰ ਸੈਰ ਸਪਾਟਾ ਵਿਭਾਗ ਦੇ ਵਿੱਚ, ਇੱਥੇ ਦੇਖੋ, ਸੀਨੀਅਰ ਸਹਾਇਕ IT ਦੀਆਂ ਟੋਟਲ ਦੋ ਪੋਸਟਸ ਨੇ, ਠੀਕ ਹੈ ਜੀ। ਸੀਨੀਅਰ ਸਹਾਇਕ IT ਦੋ ਪੋਸਟਸ। ਉੱਪਰ ਆਪਾਂ ਇੱਥੇ ਚੈੱਕ ਕਰਦੇ ਹਾਂ, ਇੱਥੇ ਇਹਨਾਂ ਨੇ ਲਿਖਿਆ ਹੈ ਡਾਇਰੈਕਟਰ ਸੈਰ ਸਪਾਟਾ ਵਿਭਾਗ 'ਚ ਜਨਰਲ ਦੀ ਇੱਕ ਹੈ ਤੇ ਇੱਕ ਡਾਇਰੈਕਟਰ ਸੈਰ ਸਪਾਟਾ ਵਿਭਾਗ SC ਦੀ ਹੈ, ਠੀਕ ਹੈ ਜੀ। ਹੁਣ ਉਹਨਾਂ ਨੂੰ ਘਟਾ ਦਿੱਤਾ ਗਿਆ ਸੀਗਾ ਜਦੋਂ 274 ਤੋਂ। ਅੱਗੇ ਆਪਾਂ ਦੇਖ ਸਕਦੇ ਹਾਂ, ਦੇਖੋ, ਇੱਥੇ ਪੋਸਟ ਇਹ ਡਿਕਰੀਜ਼ ਕੀਤੀਆਂ ਗਈਆਂ ਸੀਗੀਆਂ, ਜਿਸ ਦੇ ਵਿੱਚ ਟੋਟਲ ਪੋਸਟਾਂ ਸੀਗੀਆਂ 274, 274 ਤੋਂ ਘਟਾ ਕੇ ਇਹਨਾਂ ਨੂੰ 270 ਕਰ ਦਿੱਤਾ ਗਿਆ ਸੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਹੁਣ ਕਹਿਣ ਦੀ ਗੱਲ ਇਹ ਹੈ ਵੀ ਡਾਇਰੈਕਟਰ ਸੈਰ ਸਪਾਟਾ ਵਿਭਾਗ ਦੇ ਵਿੱਚ ਇੱਕ ਹੀ ਪੋਸਟ ਸੀਗੀ, ਜਿਹੜੀ ਕਿ ਮੇਲ ਜਨਰਲ ਕੈਟਾਗਰੀ ਦੀ ਸੀ, SC female ਦੀ ਕੋਈ ਨਹੀਂ ਸੀਗੀ। ਹੁਣ ਸਮਝ ਨਹੀਂ ਆਉਂਦੀ ਇਹਨਾਂ ਨੇ ਦੋ ਪੋਸਟਸ ਦਾ ਨੋਟਿਸ ਕਿਉਂ ਦਿੱਤਾ, ਕਿਉਂਕਿ ਦੇਖੋ, ਦੋ ਸੀਨੀਅਰ ਸਹਾਇਕ ਦੀਆਂ ਪੋਸਟਸ ਹੈ, ਉਹਨਾਂ ਨੂੰ ਸੀਨੀਅਰ ਸਹਾਇਕ IT ਦੀ ਜਗ੍ਹਾ ਤੇ IT ਸਹਾਇਕ ਭਰਿਆ ਜਾਵੇ, ਮਤਲਬ ਕਿ ਇਨਫੋਰਮੇਸ਼ਨ ਟੈਕਨੋਲੋਜੀ ਅਸਿਸਟੈਂਟ ਦੀ ਪੋਸਟ ਹੈਗੀ ਇਹ। ਉਹਨੂੰ ਸੀਨੀਅਰ ਸਹਾਇਕ IT the post ਨੂੰ ਇਨਫੋਰਮੇਸ਼ਨ ਟੈਕਨੋਲੋਜੀ ਅਸਿਸਟੈਂਟ ਦੀ ਪੋਸਟ ਬਣਾਤਾ ਹੈ, ਉਹ ਵੀ ਦੋ ਪੋਸਟ ਨੇ। ਹੁਣ ਇੱਥੇ ਵੀ ਕਲੀਅਰ ਨਹੀਂ ਹੈਗਾ। ਇਹ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਡਾਇਰੈਕਟਰ ਸੈਰ ਸਪਾਟਾ ਵਿਭਾਗ ਦੇ ਵਿੱਚ ਇੱਕ ਪੋਸਟ ਹੈ, ਪਰ ਇਹਨਾਂ ਨੇ ਦੋ ਕਿਵੇਂ ਲਿਖ ਦਿੱਤਾ, ਠੀਕ ਹੈ ਜੀ। ਤੇ ਇਹ ਵਾਲੀ PDF ਹੈ ਜਿਹੜੀ ਤੁਹਾਨੂੰ Telegram channel ਤੇ ਮਿਲ ਜੂਗੀ। ਹੁਣ ਕੈਂਡੀਡੇਟ ਧਿਆਨ ਰੱਖਿਓ, 274 ਪੋਸਟਾਂ ਨਹੀਂ, 270 ਪੋਸਟਾਂ ਨੇ ਜਿਨ੍ਹਾਂ ਦਾ ਪੇਪਰ ਪੋਸਟਪੋਨ ਕਰ ਦਿੱਤਾ ਗਿਆ। 24/11 ਨੂੰ ਪੇਪਰ ਹੋਣਾ ਸੀ ਨਾ ਇਹ ਵਾਲਾ, ਇਹ ਪੋਸਟਪੋਨ ਕਰ ਦਿੱਤਾ ਗਿਆ, ਠੀਕ ਹੈ। ਹੋਰ ਅਪਡੇਟ ਆ ਦੇਖੋ, ਲਿਖਿਆ ਹੋਇਆ 274 ਤੋਂ 270 ਅਸਾਮੀਆਂ ਕਰ ਦਿੱਤੀਆਂ ਗਈਆਂ, ਠੀਕ ਹੈ ਜੀ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਦਿਓ। ਸੀਨੀਅਰ ਸਹਾਇਕ ਦੀ ਬਜਾਏ ਹੁਣ ਇਨਫੋਰਮੇਸ਼ਨ ਟੈਕਨੋਲੋਜੀ ਅਸਿਸਟੈਂਟ ਦੀ ਪੋਸਟ ਰਹਿ ਗਈ ਹੈ, ਠੀਕ ਹੈ ਜੀ। ਸੀਨੀਅਰ ਸਹਾਇਕ ਦੀ ਜਗ੍ਹਾ ਤੇ ਇਨਫੋਰਮੇਸ਼ਨ ਟੈਕਨੋਲੋਜੀ ਅਸਿਸਟੈਂਟ ਦੀ ਪੋਸਟ ਹੈ। ਹੁਣ ਕਨਫਰਮ ਨਹੀਂ ਕਰ ਸਕਦੇ ਵੀ ਇਨਫੋਰਮੇਸ਼ਨ ਟੈਕਨੋਲੋਜੀ ਅਸਿਸਟੈਂਟ ਹੈ ਜਿਹੜੀ ਗਰੁੱਪ ਬੀ ਦੀ ਪੋਸਟ ਹੈ ਜਾਂ ਗਰੁੱਪ ਸੀ ਦੀ ਪੋਸਟ ਹੈ, ਠੀਕ ਹੈ ਜੀ। ਹੋਰ ਜਾਣਕਾਰੀ ਦੇ ਨਾਲ ਜੁੜੇ ਰਹਾਂਗੇ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਹੋਰ ਅਪਡੇਟ ਦੇ ਨਾਲ। Telegram channel ਦਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਹੋਰ ਅਪਡੇਟ ਨਾਲ। ਤਦ ਤੱਕ ਲਈ be safe, stay connected, bye bye.